ਜਿਹੜਾ ਭਾਣੇ ਨੂੰ ਮੰਨ ਲੈਂਦਾ ਹੈ, ਉਹ ਸੌਖਾ ਰਹਿੰਦਾ ਹੈ। ਜਿੰਨੀ ਪਕੜ ਕਰਾਂਗੇ ਪਰਿਵਾਰ ਦੇ ਮੈਂਬਰਾਂ ਦੀ, ਜਦੋਂ ਛੱਡ ਕੇ ਜਾਂਦੇ ਨੇ ਓਨੇ ਦੁਖੀ ਹੁੰਦੇ ਆ, ਡਿਪਰੈਸਡ ਹੋ ਜਾਈਦਾ, ਘਟਦੇ ਘਟਦੇ ਘਟ ਜਾਈਦਾ। ਰੱਬ ਕਿਹੜਾ ਆਖੇ ਲੱਗਦਾ ਕਿਸੇ ਦੇ ਵੀ ਮੋੜ ਦਵੇਗਾ ਉਹ ਪਰਿਵਾਰ ਦੇ ਮੈਂਬਰ ਨੂੰ, ਜਾਂ ਉਹਨੂੰ ਡਰਾ ਲਵਾਂਗੇ, ਧਮਕਾ ਲਵਾਂਗੇ, ਝੁਕਾ ਲਵਾਂਗੇ, ਉਹਦੇ ਤੇ ਕੋਈ ਅਸਰ ਨਹੀਂ ਇਹਨਾਂ ਗੱਲਾਂ ਦਾ। ਸਾਨੂੰ ਇੱਕੋ ਧਰਤੀ ਦਿਖਦੀ ਹੈ, ਧਰਤੀ ਹੋਰ ਪਰ ਹੈ ਹੋਰ ਹੋਰ। There are millions of galaxies, ਖੰਡਾਂ ਬ੍ਰਹਿਮੰਡਾਂ ਵਿੱਚ ਇਹੀ ਕਹਾਣੀ ਹੈ ਜੋ ਸਾਡੀ ਹੈ। ਤਾਰੇ ਤੱਕ ਤੋੜ ਦਿੰਦਾ ਹੈ, ਬੰਦੇ ਦੀ ਕਿਹੜੀ ਔਕਾਤ ਹੈ ਉੱਥੇ। ਅੱਜ ਹੱਸ ਰਹੇ ਹੋ ਨਾ, ਤੇ ਇਹਦਾ ਮਤਲਬ ਹੈ ਕਿਸੇ ਨੂੰ ਹਸਾਇਆ ਹੈ ਤੁਸੀਂ। ਜੇ ਰੋਂਦੇ ਪਏ ਹੋ ਤੇ ਕਿਸੇ ਨੂੰ ਰਵਾਇਆ ਹੈ ਤੁਸੀਂ। ਜੇ ਅੱਜ ਤੁਸੀਂ ਦੁਖੀ ਹੋ ਤੇ ਪਿੱਛੇ ਕਿਸੇ ਨੂੰ ਦੁੱਖ ਦਿੱਤਾ ਹੈ ਤੁਸੀਂ। ਜੇ ਅੱਜ ਸੁੱਖ ਮਾਣ ਰਹੇ ਹੋ ਤੇ ਪਿੱਛੇ ਕਿਸੇ ਨੂੰ ਸੁੱਖ ਦਿੱਤਾ ਹੈ। ਪਰਮਾਤਮਾ ਦੀ ਕੁਦਰਤ ਅੰਦਰ ਇਹ ਨਿਯਮ ਅਟਲ ਹੈ, ਜੋ ਤੁਸੀਂ ਕਿਸੇ ਦੀ ਝੋਲੀ ਪਾਇਆ ਹੈ, ਉਹ ਪਰਤ ਕੇ ਤੁਹਾਡੀ ਝੋਲੀ ਪਲਟ ਕੇ ਆਉਣਾ ਹੀ ਆਉਣਾ।
ਅੰਮ੍ਰਿਤ ਵੇਲੇ ਵਿੱਚ ਤੇਰਾ ਜਾਪ ਉਚਾਰਾਂ ਮੈਂ, ਤੇਰੇ ਨਾਮ ਦੀ ਮਸਤੀ ਵਿੱਚ ਇਹ ਜੀਵਨ ਗੁਜ਼ਾਰਾਂ ਮੈਂ। ਇਸ ਅੰਮ੍ਰਿਤ ਸਰੋ।